ਕਿ ਬੰਦੇ ਦਾ ਪੁੱਤ ਬਣ ਕੇ ਇਹ ਜਿਹੜੀ ਤੂੰ ਪੁਲਿਸ ਤੋਂ ਗੁੰਡਾਗਰਦੀ ਕਰਵਾ ਰਿਹਾ, ਇਹਨੂੰ ਬੰਦ ਕਰਵਾ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਦਾ ਖਮਿਆਜਾ ਤੈਨੂੰ ਉਹ ਜ਼ਰੂਰ ਭੁਗਤਣਾ ਪਊ। ਜ਼ਬਰ ਜ਼ੁਲਮ ਦੇ ਖਿਲਾਫ ਜਿਹੜੇ ਆਵਾਜ਼ ਬੁਲੰਦ ਕੀਤੀ ਲੋਕਾਂ ਨੇ, ਅੱਜ ਵੀ ਜੇ ਪੁਲਿਸ ਜਿਸ ਤਰ੍ਹਾਂ ਦੀ ਗੁੰਡਾਗਰਦੀ ਤੇ ਉਤਰੀ ਹੋਈ ਆ, ਹਰ ਰੋਜ਼ ਝੂਠੇ ਐਨਕਾਊਂਟਰ, ਗੋਲੀਆਂ ਮਾਰੀਆਂ ਜਾ ਰਹੀਆਂ ਲੋਕਾਂ ਨੂੰ, ਲੋਕਾਂ ਦੇ ਝੂਠੇ ਪਰਚੇ ਪਾਏ ਜਾ ਰਹੇ ਆ। ਕੀ ਉਹਨਾਂ ਦੀਆਂ ਚੁੰਨੀਆਂ ਸੜਕਾਂ ਤੇ ਨਹੀਂ ਰੁਲੀਆਂ? ਕੀ ਸਾਡੇ ਨੌਜਵਾਨ ਵੀਰਾਂ ਦੀਆਂ ਪੱਗਾਂ ਸੜਕਾਂ ਤੇ ਨਹੀਂ ਰੁਲੀਆਂ? ਲਗਾਤਾਰ ਜਿਹੜਾ ਗੁੰਡਾਗਰਦੀ ਦਾ ਨਾਚ ਆ, ਉਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਦੂਸਰੀਆਂ ਸਰਕਾਰਾਂ ਨੂੰ ਵੀ ਜਿਹੜਾ ਉਹ ਵੱਧ ਨਚਾਇਆ ਜਾ ਰਿਹਾ।
ਨੌਜਵਾਨ ਭਾਰਤ ਸਭਾ ਤੋਂ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ, 50 ਦਿਨ ਦਾ ਸਮਾਂ ਹੋ ਗਿਆ, ਨਰਿੰਦਰਦੀਪ ਸਿੰਘ ਦੇ ਕਾਤਲਾਂ ਨੂੰ ਹਾਲੇ ਤੱਕ ਸਜ਼ਾਵਾਂ ਕੀ, ਹਾਲੇ ਤੱਕ ਉਹਨਾਂ ਵੱਲ ਨਜ਼ਰ ਤੱਕ ਨਹੀਂ ਦੇਖੀ ਗਈ, ਸਰਕਾਰ ਚੁੱਪੀ ਧਾਰੀ ਹੋਈ ਹੈ। ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਸਰਕਾਰ ਨੇ ਜਿਹੜਾ ਪੰਜਾਬ ਨੂੰ ਉਹ ਪੁਲਿਸ ਸਟੇਟ ਬਣਾਇਆ ਹੋਇਆ, ਪੁਲਿਸ ਹਰ ਰੋਜ਼ ਨੌਜਵਾਨਾਂ ਨੂੰ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਉਹਨਾਂ ਦੇ ਸ਼ਰੇਆਮ ਕਤਲ ਕਰ ਰਹੀ ਹੈ, ਝੂਠੇ ਐਨਕਾਊਂਟਰ ਕਰ ਰਹੀ ਆ। ਉਸੇ ਤਰ੍ਹਾਂ ਹੀ ਜਿਹੜਾ ਨਰਿੰਦਰਦੀਪ ਨੂੰ ਵੀ ਜਿਹੜਾ ਰਸਤੇ 'ਚ ਆਪਦੇ ਕੰਮ ਧੰਦੇ ਜਾਂਦੇ ਹੋਏ ਨੂੰ ਰਸਤੇ 'ਚੋਂ ਚੱਕ ਲਿਆ ਜਾਂਦਾ, ਸੀਆਈ ਸਟਾਫ ਦੇ ਵਿੱਚ ਲਿਜਾ ਕੇ ਉਹ 'ਤੇ ਇੰਨਾ ਤਸ਼ੱਦਦ ਢਾਹ ਕੇ ਉਹਨਾਂ ਨੂੰ ਬਿਜਲੀਆਂ ਤੱਕ ਲਾ ਕੇ ਜਿਹੜਾ ਉਹਨੂੰ ਖਤਮ ਕਰ ਦਿੱਤਾ ਜਾਂਦਾ। ਖਤਮ ਕਰਨ ਵਾਲੇ ਜਿਹੜੇ ਦਰਿੰਦੇ ਆ, ਇਹਨਾਂ ਦੇ ਪੁਲਿਸ ਦੇ ਜਿਹੜੇ ਉਹ ਗੁੰਡੇ ਪਾਲੇ ਹੋਏ ਆ ਖਾਕੀ ਵਰਦੀ ਦੇ ਵਿੱਚ ਇਹਨਾਂ ਨੇ, ਉਹ ਹਾਲੇ ਤਾਈਂ ਬਾਹਰ ਸ਼ਰੇਆਮ ਘੁੰਮਦੇ ਫਿਰਦੇ ਆ। ਉਹਨਾਂ ਤੇ ਪਰਚਾ ਜ਼ਰੂਰ ਕੱਟਿਆ ਗਿਆ ਪਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਸੀਆਈਏ ਸਟਾਫ ਦਾ ਜਿਹੜਾ ਇੰਚਾਰਜ ਆ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸਿਰਫ ਪੁਲਿਸ ਆ ਜਿਹੜੀ ਉਹ ਇਹ ਚਾਹੁੰਦੀ ਆ, ਪਰਿਵਾਰ ਨੂੰ ਲਾਰੇ ਲਾਉਂਦੀ ਰਹੀ ਕਿ ਅਸੀਂ ਤੁਹਾਨੂੰ ਜਿਹੜਾ ਸਰਕਾਰੀ ਨੌਕਰੀ ਦਿੰਨੇ ਆ, ਦਿੱਤਾ ਲਿਆ ਕੱਖ ਨਹੀਂ, ਜਾਂ ਤੁਹਾਡੀ ਮਾਲੀ ਸਹਾਇਤਾ ਕਰਦੇ ਆ, ਕੀਤਾ ਕੱਖ ਨਹੀਂ। ਸਿਰਫ ਤੋਂ ਸਿਰਫ ਜਿਹੜੇ ਉਹ ਲਾਰੇ ਲਾਏ ਸੀਗੇ, ਕੀਤਾ ਕੱਖ ਵੀ ਨਹੀਂ, ਇਨਸਾਫ ਨਹੀਂ ਦਿੱਤਾ। ਇਨਸਾਫ ਇਸ ਕਰਕੇ ਨਹੀਂ ਮਿਲ ਰਿਹਾ ਕਿ ਜਿਹੜਾ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਹੋਇਆ ਇਹਨਾਂ ਨੇ, ਇਸ ਕਰਕੇ ਬਣਾਇਆ ਕਿ 3 ਸਾਲਾਂ ਦੇ ਕਾਰਜਕਾਲ ਦੌਰਾਨ ਆਮ ਆਦਮੀ ਪਾਰਟੀ ਨੇ ਜਿਹੜਾ ਕੋਈ ਵਿਕਾਸ ਨਹੀਂ ਕੀਤਾ, ਸਿਰਫ ਤੋਂ ਸਿਰਫ ਫਲੈਕਸਾਂ ਤੇ ਉੱਪਰ ਹੀ ਜਿਹੜਾ ਵਿਕਾਸ ਹੋਇਆ, ਧਰਤੀ ਤੇ ਕੋਈ ਵਿਕਾਸ ਨਹੀਂ ਹੋਇਆ। ਉਹਨਾਂ ਨੂੰ ਪਤਾ ਕਿ ਲੋਕਾਂ ਨੇ ਸਾਡੇ ਹੁਣ ਗਲ 'ਚ ਹੱਥ ਪਾ ਪਾ ਲੋਕਾਂ ਨੇ ਸਾਨੂੰ ਸਵਾਲ ਪੁੱਛਣੇ ਆ। ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜਾ ਪੁਲਿਸ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੋਈ ਆ, ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਤੇ ਪੁਲਿਸ ਜਿਹੜੀ ਉਹ ਆਪਦੀ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਆ, ਉਹ ਹਰ ਰੋਜ਼ ਆਪਾਂ ਨੂੰ ਪੁਲਿਸ ਦੀ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਦਾ।
ਕੀ ਲੱਗਦਾ ਲੋਕ ਡਰਨਗੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਏ ਦਿਨ ਪੁਲਿਸ ਜਿਹੜਾ ਕਿ ਨੌਜਵਾਨਾਂ ਨੂੰ ਚੱਕਦੀ ਆ, ਕੋਹ ਕੋਹ ਕੇ ਮਾਰ ਦਿੰਦੀ ਆ, ਇਹ ਸਭ ਤੋਂ ਲੋਕ ਡਰਨਗੇ ਜਾਂ ਘਰਾਂ ਚੋਂ ਬਾਹਰ ਨਿਕਲਣਗੇ?
ਦੇਖੋ ਜੀ, ਪੁਲਿਸ ਨੇ ਇਸ ਤੋਂ ਪਹਿਲਾਂ ਵੀ ਜਿਹੜਾ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਸੀ, ਲੋਕ ਉਦੋਂ ਵੀ ਨਹੀਂ ਡਰੇ, ਲੋਕ ਉਦੋਂ ਵੀ ਜਿਹੜਾ ਇਸੇ ਤਰ੍ਹਾਂ ਸੜਕਾਂ ਤੇ ਉਤਰੇ, ਜ਼ਬਰ ਜ਼ੁਲਮ ਦੇ ਖਿਲਾਫ ਜਿਹੜੇ ਆਵਾਜ਼ ਬੁਲੰਦ ਕੀਤੀ ਲੋਕਾਂ ਨੇ। ਅੱਜ ਵੀ ਜੇ ਪੁਲਿਸ ਜਿਸ ਤਰ੍ਹਾਂ ਦੀ ਗੁੰਡਾਗਰਦੀ ਤੇ ਉਤਰੀ ਹੋਈ ਆ, ਹਰ ਰੋਜ਼ ਝੂਠੇ ਐਨਕਾਊਂਟਰ, ਗੋਲੀਆਂ ਮਾਰੀਆਂ ਜਾ ਰਹੀਆਂ ਲੋਕਾਂ ਨੂੰ, ਲੋਕਾਂ ਦੇ ਝੂਠੇ ਪਰਚੇ ਪਾਏ ਜਾ ਰਹੇ ਆ, ਤੇ ਲੋਕ ਫਿਰ ਵੀ ਆ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੜਕਾਂ ਦੇ ਉੱਪਰ ਉਤਰੇ ਹੋਏ ਆ ਇਨਸਾਫ ਦੇ ਲਈ। ਤੇ ਜਿਹੜਾ ਪੁਲਸੀਆ ਰਾਜ ਬਣਾਇਆ ਜਾ ਰਿਹਾ, ਪੁਲਿਸ ਸਟੇਟ ਬਣਾਈ ਜਾ ਰਹੀ ਆ, ਤੇ ਲੋਕ ਉਸ ਪੁਲਿਸ ਸਟੇਟ ਦੇ ਖਿਲਾਫ ਜਿਹੜਾ ਆ ਸੜਕਾਂ ਤੇ ਉਤਰੇ ਹੋਏ ਆ। ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਜਿਸ ਤਰੀਕੇ ਨਾਲ ਤੁਸੀਂ ਪੁਲਿਸ ਨੂੰ ਗੁੰਡਾਗਰਦੀ ਦੀ ਖੁੱਲ੍ਹ ਦਿੱਤੀ ਹੋਈ ਆ, ਤੁਹਾਡੀ ਤੇ ਤੁਹਾਡੀ ਪੁਲਿਸ ਦੀ ਗੁੰਡਾਗਰਦੀ ਪੰਜਾਬ ਦੇ ਲੋਕ ਜਿਹੜੇ ਉਹ ਬਰਦਾਸ਼ਤ ਨਹੀਂ ਕਰਨਗੇ, ਚੱਲਣ ਨਹੀਂ ਦੇਣਗੇ। ਤੇ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਅਸੀਂ ਸਾਫ਼ ਸ਼ਬਦਾਂ ਦੇ ਵਿੱਚ ਕਿ ਬੰਦੇ ਦਾ ਪੁੱਤ ਬਣ ਕੇ ਇਹ ਜਿਹੜੀ ਤੂੰ ਪੁਲਿਸ ਤੋਂ ਗੁੰਡਾਗਰਦੀ ਕਰਵਾ ਰਿਹਾ, ਇਹਨੂੰ ਬੰਦ ਕਰਵਾ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਦਾ ਖਮਿਆਜਾ ਤੈਨੂੰ ਉਹ ਜ਼ਰੂਰ ਭੁਗਤਣਾ ਪਊਗਾ।
ਨਿਹਾਲ ਸਿੰਘ ਜੀ, ਜੇਕਰ ਗੱਲ ਕੀਤੀ ਜਾਵੇ, ਜਦੋਂ ਸੱਤਾ ਦੇ ਵਿੱਚ ਨਹੀਂ ਸੀ ਸੀਐਮ ਭਗਵੰਤ ਮਾਨ, ਉਦੋਂ ਲੋਕਾਂ ਨੂੰ ਇਨਸਾਫ ਦੀਆਂ ਜਿਹੜੀਆਂ ਹਾਰਾਂ ਲਗਾਈਆਂ ਸੀ ਕਿ ਇਨਸਾਫ ਮਿਲਿਆ ਕਰੂਗਾ, ਅਸੀਂ ਲੋਕਾਂ ਦੀ ਤੇ ਆਮ ਲੋਕਾਂ ਦੀ ਸਰਕਾਰ ਹੈ। ਪਰ ਅੱਜ ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਸੀ ਤੇ ਹੁਣ ਲੋਕਾਂ ਨੂੰ ਇਨਸਾਫ ਦੇ ਲਈ ਸੜਕਾਂ ਤੇ ਉਤਰਨਾ ਪੈ ਰਿਹਾ।
ਦੇਖੋ ਜੀ, ਜਿਹੜਾ ਭਗਵੰਤ ਮਾਨ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਤੇ ਝੂਠਾ ਪਰਚਾ ਨਹੀਂ ਕਰਾਂਗੇ, ਪੁਲਿਸ ਜਿਹੜੀ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਜਿਹੜੇ ਨੌਕਰੀਆਂ ਮੰਗਣ ਆਉਂਦੇ ਆ ਉਹਨਾਂ ਨੂੰ ਛੱਲੀਆਂ ਵਾਂਗ ਕੁੱਟਦੀ ਆ, ਉਹਨਾਂ ਦੀਆਂ ਚੁੰਨੀਆਂ ਸੜਕਾਂ ਤੇ ਰੋਲੀਆਂ ਜਾਂਦੀਆਂ, ਪੱਗਾਂ ਸੜਕਾਂ ਤੇ ਰੋਲੀਆਂ ਜਾਂਦੀਆਂ। ਇੱਥੇ ਭ੍ਰਿਸ਼ਟਾਚਾਰ ਆ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਨਸ਼ਾ ਲੈ ਕੇ ਆਈਆਂ ਦੂਜੀਆਂ ਪਾਰਟੀਆਂ। ਕੀ 3 ਸਾਲਾਂ ਦੇ ਦੌਰਾਨ ਪੰਜਾਬ ਦੇ ਵਿੱਚ ਨਸ਼ਿਆਂ ਨਾਲ ਨੌਜਵਾਨ ਨਹੀਂ ਮਰੇ? ਕੀ ਭਗਵੰਤ ਮਾਨ ਦੀ ਸਰਕਾਰ ਦੇ 3 ਸਾਲਾਂ ਦੇ ਦੌਰਾਨ ਕਿੰਨੇ ਜਿਹੜੇ ਨੌਜਵਾਨ ਨੌਕਰੀਆਂ ਮੰਗਣ ਗਏ ਸਾਡੇ ਮੁੰਡੇ ਕੁੜੀਆਂ, ਕੀ ਉਹਨਾਂ ਤੇ ਡਾਂਗਾਂ ਨਹੀਂ ਪਈਆਂ? ਕੀ ਉਹਨਾਂ ਦੀਆਂ ਚੁੰਨੀਆਂ ਸੜਕਾਂ ਤੇ ਨਹੀਂ ਰੁਲੀਆਂ? ਕੀ ਸਾਡੇ ਨੌਜਵਾਨ ਵੀਰਾਂ ਦੀਆਂ ਪੱਗਾਂ ਸੜਕਾਂ ਤੇ ਨਹੀਂ ਰੁਲੀਆਂ? ਲਗਾਤਾਰ ਜਿਹੜਾ ਗੁੰਡਾਗਰਦੀ ਦਾ ਨਾਚ ਆ ਉਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਦੂਸਰੀਆਂ ਸਰਕਾਰਾਂ ਨੂੰ ਵੀ ਜਿਹੜਾ ਉਹ ਵੱਧ ਨਚਾਇਆ ਜਾ ਰਿਹਾ। ਇਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ ਪੰਜਾਬ ਦੇ ਵਿੱਚੋਂ, ਕਿਸੇ ਵੀ ਭ੍ਰਿਸ਼ਟਾਚਾਰੀ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਆਮ ਆਦਮੀ ਪਾਰਟੀ 'ਚ ਹੋਵੇ, ਚਾਹੇ ਕਿਸੇ ਦੂਸਰੀ ਪਾਰਟੀ 'ਚ ਹੋਵੇ, ਚਾਹੇ ਪੁਲਿਸ ਮਹਿਕਮੇ 'ਚ ਹੋਵੇ, ਚਾਹੇ ਕਿਸੇ ਹੋਰ ਮਹਿਕਮੇ 'ਚ ਹੋਵੇ। ਹੋਇਆ ਕੀ, ਤੁਸੀਂ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਗੱਲ ਹੀ ਕਰ ਲਓ ਕਿ ਆਮ ਆਦਮੀ ਪਾਰਟੀ ਦੇ ਵਿੱਚ ਗੁਰੂ ਹਰਸਹਾਏ ਇਲਾਕੇ ਦੇ ਵਿੱਚ, ਫਿਰੋਜ਼ਪੁਰ ਜ਼ਿਲ੍ਹੇ ਦਾ ਗੁਰੂ ਹਰਸਹਾਏ ਇਲਾਕਾ, ਉੱਥੋਂ ਦਾ ਇੱਕ ਜਸ਼ਨ ਬਾਵਾ ਨਾਂ ਦਾ ਨੌਜਵਾਨ ਸੀਗਾ, ਜਿਹੜਾ ਆਮ ਆਦਮੀ ਪਾਰਟੀ ਦੇ MLA ਫੌਜਾ ਸਿੰਘ ਸਰਾਰੀ ਤੇ ਉਹਦੇ ਪੀਏ ਦਾ ਸਤਾਇਆ ਹੋਇਆ ਜਿਹੜਾ ਖੁਦਕੁਸ਼ੀ ਕਰ ਗਿਆ, ਆਪਣੇ ਆਪ ਨੂੰ ਗੋਲੀ ਮਾਰ ਗਿਆ, ਕਿਉਂਕਿ ਉਹ ਲਗਾਤਾਰ ਜਿਹੜੀ ਉਹ ਤੋਂ ਪੈਸਿਆਂ ਦੀ ਮੰਗ ਕਰ ਰਹੇ ਸੀਗੇ। ਉਹ ਤੋਂ ਵੱਡੀ ਪੱਧਰ ਤੇ ਜਿਹੜੇ ਪੈਸੇ ਉਹ ਲੈ ਚੁੱਕੇ ਸੀ, 14-15 ਲੱਖ ਲੈਣ ਦੇ ਬਾਵਜੂਦ ਵੀ ਜਿਹੜਾ ਉਹ ਸਰਪੰਚ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਸੀ। ਲਗਾਤਾਰ ਉਹਨੂੰ ਧਮਕਾਇਆ ਜਾ ਰਿਹਾ ਸੀ ਕਿ ਅਸੀਂ ਜਿਹੜਾ ਇੱਥੇ ਪ੍ਰਬੰਧਕ ਲਾ ਕੇ ਕੰਮ ਚਲਾਵਾਂਗੇ। ਉਹਦੇ ਤੇ ਝੂਠੇ ਪਰਚੇ ਪਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਉਹ ਰਚੀਆਂ ਜਾ ਰਹੀਆਂ ਸੀ ਲਗਾਤਾਰ, ਤੇ ਉਹ ਨੌਜਵਾਨ ਆਪਦੇ ਆਪ ਨੂੰ ਗੋਲੀ ਮਾਰ ਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਗਿਆ। ਜਿਹੜੇ ਫੌਜਾ ਸਰਾਰੀ ਤੇ ਉਹਦੇ ਪੀਏ ਜਿਹੜੇ ਮੇਨ ਦੋਸ਼ੀ ਨੇ, ਜਿਹੜੇ ਭ੍ਰਿਸ਼ਟ ਨੇ ਮੇਨ, ਜਿਨ੍ਹਾਂ ਨੇ ਸਰਪੰਚੀ ਦੇ ਇਲੈਕਸ਼ਨਾਂ 'ਚ ਘੱਟੋ ਘੱਟ 50 ਕਰੋੜ ਰੁਪਈਆ ਕਮਾਇਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸੇ ਤਰ੍ਹਾਂ ਹੀ ਇਹਨਾਂ ਦਾ ਐਮਐਲਏ ਦਈਆ ਫਿਰੋਜ਼ਪੁਰ ਦੇ ਵਿੱਚ ਰਜਨੀਸ਼ ਦਈਆ, ਉਹਦੇ ਤੋਂ ਦੁਖੀ ਹੋ ਕੇ ਇੱਕ ਨੌਜਵਾਨ ਜਿਹੜਾ ਸਪਰੇਅ ਪੀ ਕੇ ਜਾਂ ਜ਼ਹਿਰੀਲੀ ਚੀਜ਼ ਨਿਗਲ ਕੇ ਆਪਦੀ ਜੀਵਨ ਲੀਲਾ ਸਮਾਪਤ ਕਰਦਾ, ਉਹਦੀਆਂ ਵੀਡੀਓ ਵਾਇਰਲ ਹੁੰਦੀਆਂ, ਪਰਿਵਾਰ ਰੌਲਾ ਪਾਉਂਦਾ, ਪਰ ਉਹਦੇ ਤੇ ਵੀ ਜਿਹੜੀ ਕੋਈ ਕਾਰਵਾਈ ਨਹੀਂ ਹੁੰਦੀ। ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਵਿਜੇ ਸਿੰਗਲਾ ਸੀਗਾ, ਭਗਵੰਤ ਮਾਨ ਤਾਂ ਕਹਿੰਦਾ ਸੀ ਕਿ ਇਹਦੀਆਂ ਰਿਕਾਰਡਿੰਗਾਂ ਮੇਰੇ ਕੋਲੇ, ਇਹਦੀਆਂ ਵੀਡੀਓ ਮੇਰੇ ਕੋਲੇ, ਮੈਂ ਇਹਨੂੰ ਤਾਂ ਟੰਗਿਆ, ਮੈਂ ਤੇ ਤਾਂ ਪਰਚਾ ਕੀਤਾ ਭ੍ਰਿਸ਼ਟਾਚਾਰੀ ਦਾ। ਤੇ ਹੁਣ ਉਹੀ ਭਗਵੰਤ ਮਾਨ ਜਿਹੜਾ ਖੁਦ ਵਿਜੇ ਸਿੰਗਲੇ ਵਰਗਿਆਂ ਨੂੰ ਜਿਹੜੀਆਂ ਕਲੀਨ ਚਿੱਟਾਂ ਦੇ ਰਿਹਾ, ਕੀ ਗੱਲ ਹੁਣ ਦੱਸੇ ਵੀ ਭਗਵੰਤ ਮਾਨ ਉਦੋਂ ਝੂਠ ਮਾਰਦਾ ਸੀ ਜਾਂ ਅੱਜ ਝੂਠ ਮਾਰਦਾ, ਜਾਂ ਭਗਵੰਤ ਮਾਨ ਤੱਕ ਇਹਨਾਂ ਚੋਰਾਂ ਨੇ ਹਿੱਸਾ ਪੱਤੀ ਜਿਹੜਾ ਪਹੁੰਚਾਤਾ। ਭਗਵੰਤ ਮਾਨ ਵੀ ਉਸੇ ਕਟਹਿਰੇ ਦੇ ਵਿੱਚ ਖੜਾ ਜਿਸ ਤਰ੍ਹਾਂ ਵਿਜੇ ਸਿੰਗਲਾ ਜਿਹੜਾ ਭ੍ਰਿਸ਼ਟ ਮੰਤਰੀ ਸੀਗਾ, ਉਹਨਾਂ ਭ੍ਰਿਸ਼ਟਾਂ ਤੋਂ ਜਿਹੜਾ ਆਪਦਾ ਹਿੱਸਾ ਪੱਤੀ ਲੈ ਕੇ ਤੇ ਉਹਨਾਂ ਨੂੰ ਕਲੀਨ ਚਿੱਟਾਂ ਜਿਹੜੀਆਂ ਦੇਣ ਲੱਗਾ ਹੋਇਆ। ਇਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਇਹਨਾਂ ਨੇ ਖਤਮ ਕੀਤਾ। ਜਦੋਂ ਹਾਲਾਤ ਪੰਜਾਬ ਦੇ ਇਹਨਾਂ ਨੇ ਇਸ ਤਰ੍ਹਾਂ ਦੇ ਬਣਾਏ ਆ, ਜਦੋਂ ਲੱਗਦਾ ਇਹਨਾਂ ਨੂੰ ਕਿ ਲੋਕ ਹੁਣ ਜਿਹੜੇ ਸਾਡੇ ਗਲਾਂ ਦੇ ਵਿੱਚ ਜਿਹੜੇ ਪਹਿਲਾਂ ਜਿਹੜੇ ਹਾਰ ਪਾਉਂਦੇ ਸੀ ਫੁੱਲਾਂ ਦੇ, ਤੇ ਉਹੀ ਲੋਕ ਹੁਣ ਛਿੱਤਰਾਂ ਦੇ ਹਾਰ ਪਾਉਣਗੇ। ਜਿਹੜਾ ਇਹ ਕਹਿੰਦਾ ਹੁੰਦਾ ਸੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਉਹ ਡਲਾ ਹੁਣ ਭਗਵੰਤ ਮਾਨ ਦੇ ਲਾਣੇ ਬਾਣੇ ਤੇ ਜਿਹੜਾ ਚੱਲਣ ਵਾਲਾ। ਇਸੇ ਕਰਕੇ ਜਿਹੜਾ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਗਿਆ, ਇਸੇ ਕਰਕੇ ਜਿਹੜੀ ਪੁਲਿਸ ਨੂੰ ਗੁੰਡਾਗਰਦੀ ਕਰਨ ਦੀ ਜਿਹੜੀ ਖੁੱਲ੍ਹੀ ਛੁੱਟੀ ਦਿੱਤੀ ਹੋਈ ਆ, ਤੇ ਪੁਲਿਸ ਆਪਦੀ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਆ ਉਹ ਸੜਕਾਂ ਤੇ ਨਚਾ ਰਹੀ ਆ। ਅੱਜ ਗੋਨਿਆਣੇ ਦੇ ਵਿੱਚ ਤੁਸੀਂ ਦੇਖੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਬੱਚੇ, ਨੌਜਵਾਨ, ਬਜ਼ੁਰਗ, ਵੱਖ-ਵੱਖ ਜਥੇਬੰਦੀਆਂ ਦੇ ਲੋਕ, ਆਗੂ ਵੀ ਜਿਹੜੇ ਸ਼ਾਮਲ ਹੋਏ ਨੇ ਪੁਲਿਸੀਆ ਜ਼ਬਰ ਦੇ ਖਿਲਾਫ, ਜਿਹੜਾ ਅੱਜ ਕਾਲੀਆਂ ਪੱਗਾਂ, ਕਾਲੀਆਂ ਸ਼ਰਟਾਂ, ਕਾਲੇ ਕੱਪੜੇ, ਕਾਲੇ ਝੰਡੇ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੇ ਜੇ ਇਹ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਇੱਥੇ ਹੀ ਨੀਗਾ, ਇਹ ਭਗਵੰਤ ਮਾਨ ਸਰਕਾਰ ਨੂੰ ਤੇ ਡੀਜੀਪੀ ਪੰਜਾਬ ਨੂੰ ਚੇਤਾਵਨੀ ਅੱਜ ਵੀ ਜਾਂ ਤਾਂ ਆਪਦੀ ਗੁੰਡਾਗਰਦੀ ਬੰਦ ਕਰ ਦਿਓ, ਤੇ ਨਹੀਂ ਤੇ ਫਿਰ ਲੋਕ ਤੁਹਾਡੇ ਖਿਲਾਫ ਜਿਹੜਾ ਸੰਘਰਸ਼ ਦੇ ਮੈਦਾਨ ਦੇ ਵਿੱਚ ਉਤਰਨ ਲਈ ਤਿਆਰ ਬਰ ਤਿਆਰ ਨੇ। ਜਿਹੜੇ ਨਰਿੰਦਰਦੀਪ ਦੇ ਕਾਤਲ ਨੇ, ਉਹ ਵੀ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਕਿ ਉਹਨੂੰ ਤੁਰੰਤ ਜਿਹੜਾ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ।